ਕੁੜੀਆਂ ਨੂੰ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹ ਤਿੰਨ ਕੰਮ ਕਦੇ ਨਹੀਂ ਕਰਨੇ ਚਾਹੀਦੇ। ਨੰਬਰ ਇੱਕ, ਕੁੜੀਆਂ ਨੂੰ ਕਦੇ ਵੀ ਕਿਸੇ ਮੁੰਡੇ ਉੱਤੇ ਅੰਨ੍ਹਾ ਯਕੀਨ ਨਹੀਂ ਕਰਨਾ ਚਾਹੀਦਾ, ਅੰਨ੍ਹਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਕਿ ਕਈ ਵਾਰੀ ਜਦੋਂ ਕੁੜੀਆਂ ਦੋਸਤ ਬਣਾ ਲੈਂਦੀਆਂ ਤਾਂ ਉਸ ਉੱਪਰ ਇੰਨਾ ਵਿਸ਼ਵਾਸ ਕਰ ਲੈਂਦੀਆਂ ਨੇ ਕਿ ਉਹਨਾਂ ਨੂੰ ਆਪਣੀ ਫੈਮਿਲੀ ਦੀ ਇੱਕ ਇੱਕ ਗੱਲ ਦੱਸ ਦਿੰਦੀਆਂ ਨੇ ਕਿ ਸਾਡੇ ਘਰ ਕੀ ਚੱਲ ਰਿਹਾ, ਮੇਰੇ ਪੇਰੈਂਟਸ ਕਿੱਦਾਂ ਦੇ ਆ ਤੇ ਅਸੀਂ ਕੀ ਪ੍ਰੋਬਲਮ ਫੇਸ ਕਰ ਰਹੇ ਹਾਂ। ਮੰਨਦੇ ਹਾਂ ਕਿ ਕੁੜੀਆਂ ਜਿਹੜੀਆਂ ਉਹ ਮੁੰਡਿਆਂ ਉੱਪਰ ਟਰਸਟ ਕਰ ਲੈਂਦੀਆਂ ਨੇ ਤੇ ਉਹਨਾਂ ਨੂੰ ਖੁੱਲ੍ਹ ਕੇ ਆਪਣੇ ਸਾਰੇ ਦਿਲ ਦੀ ਗੱਲ ਕਰ ਲੈਂਦੀਆਂ ਨੇ, ਪਰ ਕਈ ਵਾਰੀ ਕੀ ਹੈ, ਆਪਣੇ ਦਿਲ ਦੀ ਗੱਲ ਕਰਨਾ, ਆਪਣੀ ਪ੍ਰਾਈਵੇਟ ਲਾਈਫ ਨੂੰ ਦੂਜੇ ਅੱਗੇ ਐਕਸਪਲੇਨ ਕਰ ਦੇਣਾ ਹੈ, ਤਾਂ ਇਹਦੇ ਨਾਲ ਕੀ ਹੈ, ਹੋ ਸਕਦਾ ਜਿਸ ਉੱਪਰ ਤੁਸੀਂ ਇੰਨਾ ਵਿਸ਼ਵਾਸ ਕੀਤਾ ਉਹ ਤੁਹਾਡੀਆਂ ਗੱਲਾਂ ਨੂੰ ਕਿਸੇ ਹੋਰ ਮੁੰਡੇ ਅੱਗੇ ਸ਼ੇਅਰ ਕਰ ਦੇ ਜਾਂ ਪਬਲਿਕ ਕਰ ਦੇ, ਕਿਉਂਕਿ ਜਿਹੜਾ ਅੱਜ ਕੱਲ੍ਹ ਦਾ ਟਾਈਮ ਹੈ ਉਹ ਸੋਸ਼ਲ ਮੀਡੀਆ ਦਾ ਟਾਈਮ ਹੈ। ਹੋ ਸਕਦਾ ਉਹ ਜਿਹੜਾ ਮੁੰਡਾ ਜਿਸ 'ਤੇ ਤੁਸੀਂ ਬਹੁਤ ਜ਼ਿਆਦਾ ਭਰੋਸਾ ਕੀਤਾ, ਉਹ ਆਪਣੇ ਯਾਰਾਂ ਦੋਸਤਾਂ ਨੂੰ ਤੁਹਾਡੀ ਲਾਈਫ ਬਾਰੇ ਕੁਝ ਦੱਸ ਦੇਵੇ, ਤਾਂ ਇਸ ਤਰ੍ਹਾਂ ਦੇ ਨਾਲ ਕੀ ਹੈ, ਤੁਹਾਡਾ ਦੁਨੀਆ ਦੇ ਵਿੱਚ ਮਜ਼ਾਕ ਵੀ ਬਣ ਸਕਦਾ ਹੈ। ਨੰਬਰ ਦੋ, ਕੁੜੀਆਂ ਨੂੰ ਕਦੇ ਵੀ ਆਪਣੀਆਂ ਫੋਟੋਜ਼ ਅਤੇ ਵੀਡੀਓਜ਼ ਨੂੰ ਪਬਲਿਕਲੀ ਜਾਂ ਕਿਸੇ ਦੇ ਨਾਲ ਸ਼ੇਅਰ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜਾ ਅੱਜ ਕੱਲ੍ਹ ਦਾ ਟਾਈਮ ਹੈ ਉਹ ਸੋਸ਼ਲ ਮੀਡੀਆ ਦਾ ਟਾਈਮ ਹੈ। ਕੁਝ ਲੋਕ ਇਹੋ ਜਿਹੇ ਹੁੰਦੇ ਨੇ ਕਿ ਜਿਹੜੇ ਏ ਆਈ ਦੇ ਦੁਆਰਾ ਤੁਹਾਡੀ ਫੋਟੋ ਜਾਂ ਵੀਡੀਓ ਦੇ ਨਾਲ ਛੇੜਖਾਨੀ ਕਰਕੇ ਉਸ ਨੂੰ ਸੋਸ਼ਲ ਮੀਡੀਆ 'ਤੇ ਅਪਲੋਡ ਕਰ ਦਿੰਦੇ ਆ, ਜਿਸ ਬਾਰੇ ਕਿ ਤੁਹਾਨੂੰ ਪਤਾ ਵੀ ਨਹੀਂ ਹੁੰਦਾ ਕਿ ਸਾਡੀ ਫੋਟੋ ਜਾਂ ਵੀਡੀਓ ਜਿਹੜੀ ਹੈ ਉਹ ਪਬਲਿਕਲੀ ਸ਼ੇਅਰ ਹੋ ਚੁੱਕੀ ਹੈ। ਨੰਬਰ ਤਿੰਨ, ਕੁੜੀਆਂ ਨੂੰ ਕਦੇ ਵੀ liv-in-relationship ਵਿੱਚ ਨਹੀਂ ਰਹਿਣਾ ਚਾਹੀਦਾ ਤੇ ਨਾ ਹੀ ਵਿਆਹ ਤੋਂ ਪਹਿਲਾਂ ਕਿਸੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਣਾ ਚਾਹੀਦਾ, ਕਿਉਂਕਿ ਜਿਹੜਾ liv-in-relationship ਦਾ ਟਰੈਂਡ ਹੈ, ਜਿਸ ਦੇ ਉੱਪਰ ਤੁਸੀਂ ਭਰੋਸਾ ਕਰਦੇ, ਉਹ ਕੀ ਪਤਾ ਤੁਹਾਨੂੰ ਕਦੋਂ ਧੋਖਾ ਦੇ ਜਾਵੇ। ਜੇਕਰ ਤੁਸੀਂ ਆਪਣਾ ਵਿਆਹ ਤੋਂ ਪਹਿਲਾਂ ਕਿਸੇ ਨਾਲ ਫਿਜ਼ੀਕਲ ਰਿਲੇਸ਼ਨ ਬਣਾ ਲਿਆ, ਤੁਹਾਨੂੰ ਪ੍ਰੈਗਨੈਂਟ ਕਰ ਦਿੱਤਾ ਤੇ ਤੁਹਾਡੇ ਨਾਲ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ, ਤਾਂ ਤੁਸੀਂ ਫਿਰ ਕੀ ਕਰੋਗੇ? ਇਸ ਲਈ ਤੁਸੀਂ ਇੱਦਾਂ ਦੇ ਕੰਮ ਕਰੋ ਹੀ ਨਾ। ਕਈ ਕੁੜੀਆਂ ਨੂੰ ਮੇਰੀਆਂ ਗੱਲਾਂ ਸਹੀ ਨਹੀਂ ਲੱਗ ਰਹੀਆਂ ਹੋਣੀਆਂ, ਪਰ ਕਈ ਵਾਰੀ ਹੁੰਦਾ ਹੈ ਕਿ ਸਾਰੇ ਮੁੰਡੇ ਇੱਕੋ ਜਿਹੇ ਨਹੀਂ ਹੁੰਦੇ। ਇਸ ਲਈ ਤੁਸੀਂ ਕਦੇ ਵੀ ਵਿਆਹ ਤੋਂ ਪਹਿਲਾਂ ਕਿਸੇ ਦੇ ਨਾਲ ਫਿਜ਼ੀਕਲ ਰਿਲੇਸ਼ਨ ਨਾ ਬਣਾਓ। ਆਪਾਂ ਆਮ ਤੌਰ 'ਤੇ ਰੋਜ਼ਾਨਾ ਦੀ ਲਾਈਫ ਦੇ ਵਿੱਚ ਹੀ ਦੇਖਦੇ ਆ ਰਹੇ ਹਾਂ ਕਿ ਕਿਸੇ ਮੁੰਡੇ ਨੇ ਕਿਸੇ ਨਾਲ ਸਰੀਰਕ ਸੰਬੰਧ ਬਣਾਏ, ਉਹਨੂੰ ਪ੍ਰੈਗਨੈਂਟ ਕਰ ਦਿੱਤਾ ਤੇ ਵਿਆਹ ਕਰਨ ਤੋਂ ਮਨ੍ਹਾ ਕਰ ਦਿੱਤਾ ਤੇ ਇਹ ਕਹਿ ਦਿੱਤਾ ਕਿ ਸਾਡੇ ਘਰ ਦੇ ਨਹੀਂ ਮੰਨਦੇ। ਫਿਰ ਤੁਸੀਂ ਕੀ ਕਰੋਗੀਆਂ? ਤੁਹਾਡੇ ਕੋਲ ਤਾਂ ਕੋਈ ਆਪਸ਼ਨ ਹੀ ਨਹੀਂ ਰਹਿ ਜਾਣਾ। ਤੁਹਾਡੀ ਲਾਈਫ ਜਿਹੜੀ ਆ ਉਹ ਪੂਰੀ ਸਪੋਇਲ ਹੋ ਜਾਏਗੀ, ਕਿਉਂਕਿ ਮੁੰਡਿਆਂ 'ਤੇ ਕੋਈ ਉਂਗਲ ਨਹੀਂ ਚੱਕਦਾ, ਲੇਕਿਨ ਕੁੜੀਆਂ 'ਤੇ ਹਰ ਕੋਈ ਉਂਗਲ ਚੱਕਣ ਨੂੰ ਤਿਆਰ ਹੀ ਬੈਠਾ ਹੁੰਦਾ। ਕੁੜੀਆਂ ਨੂੰ ਕਰੈਕਟਰਲੈਸ ਕਹਿ ਦਿੱਤਾ ਜਾਂਦਾ। ਹੋ ਸਕਦਾ ਮੇਰੀਆਂ ਇਹ ਗੱਲਾਂ ਕੁੜੀਆਂ ਨੂੰ ਕੌੜੀਆਂ ਲੱਗ ਰਹੀਆਂ ਹੋਣ, ਪਰ ਜੋ ਮੈਂ ਤੁਹਾਨੂੰ ਇਹ ਗੱਲਾਂ ਦੱਸ ਰਹੀ ਹਾਂ, ਜੇ ਤੁਸੀਂ ਇਹਦੇ 'ਤੇ ਅਮਲ ਕਰੋਗੇ ਤਾਂ ਤੁਹਾਡੀ ਲਾਈਫ ਵਧੀਆ ਹੋ ਜਾਏਗੀ, ਜੇ ਨਹੀਂ ਕਰੋਗੇ ਤਾਂ ਤੁਹਾਡਾ ਹੀ ਨੁਕਸਾਨ ਆ। ਦੇਖੋ, ਅੱਜ ਕੱਲ੍ਹ ਤਾਂ ਲੋਕ ਸਕੇ ਰਿਸ਼ਤੇਦਾਰ 'ਤੇ ਨਹੀਂ ਟਰਸਟ ਕਰਦੇ। ਤੁਸੀਂ ਕਿੰਨੀਆਂ ਹੀ ਖਬਰਾਂ ਸੁਣਦੇ ਹੋਵੋਗੇ। ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਆਪਾਂ ਕਿਸੇ 'ਤੇ ਵਿਸ਼ਵਾਸ ਨਹੀਂ ਕਰ ਸਕਦੇ, ਤਾਂ ਆਪਾਂ ਤੀਸਰੇ 'ਤੇ ਟਰਸਟ ਕਰਦੇ ਹਾਂ, ਤਾਂ ਫਿਰ ਆਪਾਂ ਹੀ ਮੂਰਖ ਕਹਾਵਾਂਗੇ।
ਇਸ ਲਈ ਵਿਆਹ ਤੋਂ ਪਹਿਲਾਂ ਕਦੇ ਵੀ ਇਹ ਚੀਜ਼ਾਂ ਨਾ ਕਰਿਓ। ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਤਾਂ ਜੋ ਇਹ ਵੀਡੀਓ ਕੁੜੀਆਂ ਤੱਕ ਪਹੁੰਚੇ ਤੇ ਕੁੜੀਆਂ ਜਿਹੜੀਆਂ ਉਹ ਆਪਣੀ ਲਾਈਫ ਦੇ ਪ੍ਰਤੀ ਸੁਚੇਤ ਹੋ ਜਾਣ।